اپنے بچے آ، اوہ اس بولی توں پاسا وٹ رہے آ، مکھ وٹ رہے آ جی۔ ਸੋ اک ਪੰਜਾਬੀ ਮਾਂ ਬੋਲੀ ਅਪੀਲ ਕਰਦੀ ਹੈ, ਕਹਿੰਦੀ, ਨਾ ਨਾ ਬੇਮੁਖ ਹੋਈਂ ਪੁੱਤਰਾ, ਨਾ ਨਾ ਬੇਮੁਖ ਹੋਈਂ ਪੁੱਤਰਾ, ਮੈਂ ਤੇਰੀ ਮਾਂ ਬੋਲੀ ਐ। ਮੈਂ ਤਾਂ ਪਹਿਲੀ ਵਿਦੇਸ਼ੀ ਤਾਕਤਾਂ ਨੇ ਪੈਰਾਂ ਵਿੱਚ ਰੋਲੀ ਐ। ਨਾ ਨਾ ਬੇਮੁਖ ਹੋਈਂ ਪੁੱਤਰਾ, ਮੈਂ ਤੇਰੀ ਮਾਂ ਬੋਲੀ ਐ। ਮੈਂ ਕਹਿੰਦੀ ਪੰਜਾਂ ਦਰਿਆਵਾਂ ਦੇ ਪਾਣੀਆਂ ਵਰਗੀ, ਮੈਂ ਦਸਾਂ ਗੁਰੂਆਂ ਦੀਆਂ ਬਾਣੀਆਂ ਵਰਗੀ, ਬਾਬੇ ਨਾਨਕ ਨੇ ਸੱਚ ਦੀ ਤੱਕੜੀ ਲੈ ਕੇ ਮੈਂ 13 13 ਤੋਲੀ ਐ। ਨਾ ਨਾ ਬੇਮੁਖ ਹੋਈਂ ਪੁੱਤਰਾ, ਮੈਂ ਤੇਰੀ ਮਾਂ ਬੋਲੀ ਐ। ਸੰਨ 47 ਵਿੱਚ ਮੇਰੀ ਹਿੱਕੜੀ ਚੀਰ ਦਿੱਤੀ, ਮੈਂ ਦੋ ਹਿੱਸਿਆਂ ਵਿੱਚ ਵੰਡੀ ਗਈ, ਮੇਰੇ ਵਿੱਚ ਖਿੱਚ ਲਕੀਰ ਦਿੱਤੀ। ਤੇਰੇ ਅੱਗੇ ਅੱਡੀ ਖੜ੍ਹੀ, ਮੈਂ ਫਰਿਆਦ ਦੀ ਝੋਲੀ ਐ। ਨਾ ਨਾ ਬੇਮੁਖ ਹੋਈਂ ਪੁੱਤਰਾ, ਮੈਂ ਤੇਰੀ ਮਾਂ ਬੋਲੀ ਐ। ਸੋ ਇੱਕ ਤਾੜੀ ਮਾਂ ਬੋਲੀ ਲਈ ਲਾਇਆ ਕਰੋ ਜੀ। ਇਹ ਪੰਜਾਬੀ ਹੈ ਜੀ, ਚਾਹੇ ਮੌਤ ਦੇ ਖੂਹ 'ਚ ਹੋਵੇ, ਪੰਜਾਬੀ ਬੰਦਾ ਕਦੇ ਨਰਵਸ ਨਹੀਂ ਹੁੰਦਾ। ਇੱਕ ਵਾਰ ਇੱਕ ਪੰਜਾਬੀ, ਦੂਜਾ ਪਾਕਿਸਤਾਨੀ, ਤੀਜਾ ਅੰਗਰੇਜ਼, ਤਿੰਨਾਂ ਦੀ ਦੋਸਤੀ ਸੀ। ਤਿੰਨਾਂ ਨੇ ਕਿਸ਼ਤੀ ਲਈ ਕਿਰਾਏ ਤੇ ਸਮੁੰਦਰ ਦੀ ਸੈਰ ਕਰ ਰਹੇ ਆ। ਜਦੋਂ ਭਾਈ ਕਿਸ਼ਤੀ ਵਿਚਾਲੇ ਗਈ, ਇੱਕ ਜਿੰਨ ਨਿਕਲਿਆ, ਆ ਕੇ ਕਿਸ਼ਤੀ 'ਚ ਬਹਿ ਗਿਆ। ਕਹਿੰਦਾ, ਕੀਹਤੋਂ ਪੁੱਛ ਕੇ ਵੜੇ ਹੋ? ਇਹ ਸਾਰਾ ਸੀ ਮੇਰਾ ਹੈ। ਤਿੰਨੇ ਕਹਿੰਦੇ, ਗਲਤੀ ਹੋ ਗਈ। ਜਿੰਨ ਕਹਿੰਦਾ, ਨਾ, ਕੱਲੇ ਕੱਲੇ ਨੂੰ ਖਾਊਂ। ਫਿਰ ਪੰਜਾਬੀ ਬੰਦੇ ਨੇ ਜਿੰਨ ਦੇ ਪੈਰ ਫੜ ਲਏ ਕਿਸ਼ਤੀ 'ਚ। ਕਹਿੰਦਾ, ਗਲਤੀ ਹੋ ਗਈ। ਜਿੰਨ ਥੋੜ੍ਹਾ ਜਿਹਾ ਠੰਡਾ ਪਿਆ, ਕੂਲ ਡਾਊਨ। ਕਹਿੰਦਾ, ਤਿੰਨੇ ਜਾਣੇ ਇੱਕ ਇੱਕ ਚੀਜ਼ ਆਪਣੀ ਸਮੁੰਦਰ 'ਚ ਸਿੱਟੋ, ਜਿਹਦੀ ਚੀਜ਼ ਮੈਂ ਲੱਭ ਲਿਆਂਦੀ ਉਹਨੂੰ ਖਾ ਜੂੰ, ਜਿਹਦੀ ਚੀਜ਼ ਨਾ ਲੱਭ ਸਕਿਆ ਉਹਦਾ ਮੈਂ ਜ਼ਿੰਦਗੀ ਦਾ ਗੁਲਾਮ ਬਣ ਕੇ ਰਹੂੰ। ਤਿੰਨੇ ਕਹਿੰਦੇ ਮਨਜ਼ੂਰ, ਤੇ ਜਿੰਨ ਕਹਿੰਦਾ ਮੈਨੂੰ ਵੀ ਮਨਜ਼ੂਰ। ਜਿੰਨ ਨੇ ਇਸ਼ਾਰਾ ਕੀਤਾ ਅੰਗਰੇਜ਼ ਬੰਦੇ ਵੱਲ ਵੀ ਕੁਝ ਸੁੱਟ, ਉਹਨੇ ਆਪਣਾ ਮਾਈਂਡ ਵਰਤਿਆ, ਕਮੀਜ਼ ਦਾ ਬਟਨ ਤੋੜਿਆ, ਸਮੁੰਦਰ 'ਚ ਸਿੱਟਿਆ। ਜਿੰਨ ਨੇ ਚੁੰਬੀ ਮਾਰੀ, ਬਟਨ ਕੱਢ ਲਿਆ, ਅਖੇ ਬਟਨ ਤੇਰਾ। ਅੰਗਰੇਜ਼ ਆਖੀ ਜਾਵੇ ਯੈਸ ਮੇਰਾ, ਉਹਨੂੰ ਖਾ ਗਿਆ। ਇਸ਼ਾਰਾ ਕੀਤਾ ਪਾਕਿਸਤਾਨੀ ਵੱਲ, ਉਹ ਕਿਤੇ ਸਿਲਾਈ ਕਢਾਈ ਕਰਦਾ ਸੀ, ਕਿਤੇ ਟੇਲਰ ਸੀ, ਉਹਨੇ ਸੂਈ ਸਿੱਟੀ ਵੀ ਮੈਂ ਬਚ ਜੂੰ, ਪਰ ਜਿੰਨ ਸ਼ੈਤਾਨ ਸਮੁੰਦਰ 'ਚੋਂ ਸੂਈ ਕੱਢ ਲਿਆ, ਅਖੇ ਸੂਈ ਤੇਰੀ, ਪਾਕਿਸਤਾਨੀ ਕਹਿੰਦਾ ਮੇਰੀ, ਉਹਨੂੰ ਖਾ ਗਿਆ ਜੀ। ਹੁਣ ਵਾਰੀ ਆ ਗਈ ਪੰਜਾਬੀ ਬੰਦੇ ਤੇ, ਕਿਤੇ ਚਿੱਟਾ ਕੁੜਤਾ ਪਜਾਮਾ ਪਾਇਆ ਜੀ, ਗੀਝੇ 'ਚੋਂ ਗੋਲ ਜਿਹੀ ਚੀਜ਼ ਕੱਢੀ, ਸਮੁੰਦਰ 'ਚ ਸਿੱਟੀ। ਜਿੰਨ ਨੇ ਚੁੰਬੀ ਮਾਰੀ, ਖਾਲੀ ਹੱਥ ਵਾਪਸ। ਦੂਜੀ ਚੁੰਬੀ ਮਾਰੀ, ਖਾਲੀ ਹੱਥ ਵਾਪਸ। ਜਦੋਂ ਤੀਜੀ ਚੁੰਬੀ ਮਾਰੀ, ਖਾਲੀ ਹੱਥ ਵਾਪਸ। ਆ ਕੇ ਜਿੰਨ ਨੇ ਪੰਜਾਬੀ ਬੰਦੇ ਦੇ ਪੈਰ ਫੜ ਲਏ ਵੀ ਮੈਂ ਜ਼ਿੰਦਗੀ ਦਾ ਗੁਲਾਮ, ਮੈਨੂੰ ਇਹ ਦੱਸ ਕੀ ਸਿੱਟਿਆ। ਫਿਰ ਭਾਈ ਪੰਜਾਬੀ ਨੇ ਪੰਜਾਬੀ ਵਾਲੀ ਕੀਤੀ। ਪਹਿਲਾਂ ਤਾਂ ਪੰਜਾਬੀ 'ਚ ਕਰਾਰੀ ਜਿਹੀ ਕੱਢੀ ਗਾਲ। ਕਹਿੰਦਾ, ਭਾਈ ਮੇਰਿਆ ਸਾਲਿਆ, ਅਖੇ ਡਿਸਪਰਿਨ ਦੀ ਗੋਲੀ ਸਿੱਟੀ ਸੀ, ਖੁਰ ਗਈ। ਇਹ ਹੁੰਦੇ ਆ ਪੰਜਾਬੀ।
ਪੰਜਾਬੀ ਬੰਦਾ ਜੀ, ਮੈਂ ਜਦੋਂ ਕੈਨੇਡਾ ਗਈ ਜੀ ਪਹਿਲੀ ਵਾਰੀ ਚ, ਉੱਥੇ ਸਾਰਾ ਕੁਝ ਹੀ ਪੁੱਠਾ ਜੀ। ਆਪਣੇ ਖੱਬੇ ਹੱਥ ਚੱਲਦੇ, ਉਧਰ ਸੱਜੇ ਹੱਥ ਚੱਲਦੇ ਆ। ਆਪਣੇ ਸੁੱਚ ਥੱਲੇ ਨੂੰ ਆਨ ਹੁੰਦੀ ਹੈ, ਉਧਰ ਤਾਂਹ ਨੂੰ ਆਨ ਹੁੰਦੀ ਹੈ। ਆਪਣੇ ਜੇ ਭਾਈ ਕੋਈ ਛੇੜਖਾਨੀ ਕਰਦਾ ਹੈ, ਮੋਢਾ ਮੂਢਾ ਮਾਰਦਾ ਤੇ ਦੂਜਾ ਮੋਢਾ ਤੋੜ ਦਿੰਦੇ ਆ। ਪੰਜਾਬੀਆਂ ਦੀ ਫਿਤਰਤ ਹੈ ਵੀ ਸਾਡੀ ਕੁੜੀ ਦੇ ਹੱਥ ਲਾਇਆ ਤਾਂ ਲਾਇਆ ਕਿਵੇਂ, ਉਧਰ ਸੌਰੀ ਨਾਲ ਹੀ ਕੰਮ ਚੱਲ ਜਾਂਦਾ। ਇਸ ਦੇ ਅੰਗਰੇਜ਼ ਨੇ ਮੈਨੂੰ ਰੋਟੀ ਕਰਤੀ ਵੀ Chachi Luttro, ਸਾਡੇ ਘਰੇ ਰੋਟੀ ਹੈ, ਦੋ ਟੇਬਲਾਂ ਤੇ ਖਾਣਾ ਲੱਗਿਆ ਹੋਇਆ, ਤੇ ਮੈਂ ਤਾਂ ਡਰਦੀ ਰੋਟੀ ਨਾ ਖਾਵਾਂ। ਅੰਗਰੇਜ਼ ਮੈਨੂੰ ਆਖੇ, ਤੂੰ ਸਾਡੀ ਗੈਸਟ ਹੈ, ਰੋਟੀ ਖਾਓ। ਮੈਂ ਕਿਹਾ, ਨਾ ਜੀ, ਪਹਿਲਾਂ ਤੁਸੀਂ ਖਾਓ। ਉਹ ਆਖੇ, ਤੁਸੀਂ ਖਾਓ। ਮੈਂ ਕਿਹਾ, ਤੁਸੀਂ ਖਾਓ। ਜਦੋਂ ਅੰਗਰੇਜ਼ ਨੇ ਬੁਰਕੀ ਤੋੜ ਕੇ ਮੂੰਹ ਚ ਪਾਈ, ਫਿਰ